ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਹੁੰਦੇ ਆ ਮੁੰਡੇ ਅਤੇ ਕੁੜੀਆਂ ਦੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ, ਇਹ ਕਰਨੀ ਬਹੁਤ ਜ਼ਰੂਰੀ ਹੈ ਜੀ। ਰਿਸ਼ਤੇ ਇਹ ਸਾਡੇ ਦੁਆਰਾ ਵੀ ਕਰਵਾਏ ਜਾਂਦੇ ਆ। ਬਾਕੀ ਰਿਸ਼ਤਿਆਂ ਦੀ ਐਡ ਦੇਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਹ ਵਾਲੇ ਨੰਬਰ ਤੇ 78140 69420। ਬਹੁਤ ਸਾਰੇ ਪਰਿਵਾਰਾਂ ਦੇ ਰਿਸ਼ਤੇ ਸਾਡੇ ਚੈਨਲ ਦੇ ਦੁਆਰਾ ਹੋ ਚੁੱਕੇ ਆ ਜੀ। ਬਾਕੀ ਰਿਸ਼ਤਿਆਂ ਦੀ ਮੈਚਿੰਗ ਕਰਕੇ ਪ੍ਰੋਫਾਈਲ ਸਾਡੇ ਦੁਆਰਾ ਦਿੱਤੀ ਜਾਂਦੀ ਹੈ। ਹੁਣ ਤੁਸੀਂ ਰਿਸ਼ਤੇ ਨੋਟ ਕਰੋ ਜੀ ਫਾਈਲ ਨੰਬਰ ਦੇ ਅਕੋਰਡਿੰਗ। ਉਸ ਤੋਂ ਬਾਅਦ ਤੁਸੀਂ ਫਾਈਲ ਨੰਬਰ ਨੋਟ ਕਰੋ, ਫਿਰ ਸਾਨੂੰ ਫੋਨ ਜ਼ਰੂਰ ਲਾਇਆ ਕਰੋ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈਣ ਵਾਸਤੇ। ਕੁੜੀ ਵਾਲਿਆਂ ਦੇ ਪਰਿਵਾਰ ਦਾ ਵੀ ਤੁਸੀਂ ਸਾਡੇ ਤੋਂ ਨੰਬਰ ਲੈ ਸਕਦੇ ਹੋ ਜੀ, ਜੇਕਰ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਗਾ ਜੀ। ਪਹਿਲਾਂ ਅਸੀਂ ਕੁੜੀ ਵਾਲਿਆਂ ਦੇ ਪਰਿਵਾਰ ਨੂੰ ਬਾਇਓਡਾਟਾ ਤੇ ਪਿਕ ਦਿਖਾਉਂਦੇ ਆ ਜੀ ਮੁੰਡੇ ਵਾਲਿਆਂ ਦਾ। ਉਸ ਤੋਂ ਬਾਅਦ ਜੋ ਵੀ ਉਹ ਸਾਨੂੰ ਕਹਿੰਦੇ ਆ ਵੀ ਸਾਡੀ ਡਿਟੇਲਜ਼, ਡਾਟਾ, ਪਿਕ ਸੈਂਡ ਕਰ ਦਿਓ, ਫਿਰ ਅਸੀਂ ਕਰ ਦਿੰਨੇ ਹੁੰਨੇ ਆ ਜੀ, ਜੇਕਰ ਕੁੜੀ ਵਾਲੇ ਪਸੰਦ ਕਰਦੇ ਆ ਮੁੰਡੇ ਵਾਲਿਆਂ ਦਾ ਡਾਟਾ ਤਾਂ ਹੀ। ਇਸ ਕਰਕੇ ਕੁੜੀ ਵਾਲਿਆਂ ਦੇ ਪਰਿਵਾਰ ਦਾ ਨੰਬਰ ਨਹੀਂ ਬੋਲ ਦਿੱਤਾ ਜਾਂਦਾ ਜੀ। ਕਈ ਪਰਿਵਾਰ ਮਨਾਹੀ ਕਰਦਾ ਹੈਗਾ ਜੀ ਐਡ ਦੇ ਵਿੱਚ ਨੰਬਰ ਬੋਲਣ ਤੋਂ। ਇਸ ਲਈ ਸਾਡੇ ਚੈਨਲ ਤੇ ਕੁੜੀ ਦੇ ਪਰਿਵਾਰ ਵਾਲੇ ਐਡ ਵੀ ਲਗਵਾਉਂਦੇ ਆ, ਨਾਲ ਰਿਸ਼ਤਾ ਕਰਕੇ ਮੈਚ ਵੀ ਉਸ ਪਰਿਵਾਰ ਨੂੰ ਦਿੰਨੇ ਆ ਜ਼ਰੂਰ ਆ ਜੀ। ਕਈ ਰਿਸ਼ਤੇ ਕੁੜੀਆਂ ਦੇ ਇਹੋ ਜਿਹੇ ਆ ਜੀ, ਦੋ ਦੋ ਤਿੰਨ ਤਿੰਨ ਵਾਰ ਐਡ ਲੱਗ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਵੀ ਰਿਸ਼ਤੇ ਮੈਚ ਕਰਕੇ ਦੇਣੇ ਹੁੰਦੇ ਆ। ਬਾਕੀ ਮੁੰਡਿਆਂ ਦੀ ਜਿਹੜੀ ਰਿਸ਼ਤਿਆਂ ਦੀ ਐਡ ਆ, ਉਹ ਹਰ ਰੋਜ਼ ਨਵੀਂ ਤੋਂ ਨਵੀਂ ਲੱਗ ਰਹੀ ਹੈ। ਕੁੜੀ ਵਾਲੇ ਪਰਿਵਾਰ ਮੁੰਡੇ ਵਾਲਿਆਂ ਦੇ ਜੋ ਵੀ ਦਿੱਤੇ ਹੁੰਦੇ ਆ ਨੰਬਰ ਜੀ, ਰਿਸ਼ਤਾ ਮੈਚ ਕਰਕੇ ਜੇਕਰ ਤੁਹਾਡੇ ਨਾਲ ਮੈਚਿੰਗ ਬਹਿੰਦਾ ਤਾਂ ਪਲੀਜ਼ ਜ਼ਰੂਰ ਮੁੰਡੇ ਵਾਲਿਆਂ ਨੂੰ ਕਾਲ ਕਰਿਆ ਕਰੋ। ਰਿਸ਼ਤੇ ਤਾਂ ਬਹੁਤ ਵਧੀਆ ਪਰਿਵਾਰਾਂ ਤੋਂ ਆ। ਹੁਣ ਰਿਸ਼ਤੇ ਨੋਟ ਕਰੋ ਜੀ। 4050 ਫਾਈਲ ਨੰਬਰ ਆ, ਸਟੇਟ ਹਰਿਆਣੇ ਤੋਂ ਰਿਸ਼ਤਾ ਹੈਗਾ ਜੀ, ਪ੍ਰਾਈਵੇਟ ਮੁੰਡੇ ਦਾ ਹੈਗਾ। ਰਿਸ਼ਤਾ ਹੈ ਜੀ ਸਟੇਟ ਹਰਿਆਣਾ, ਜ਼ਿਲ੍ਹਾ ਹਿਸਾਰ, ਮੁੰਡੇ ਦੀ ਕਾਸਟ ਅਰੋੜਾ, ਗੋਤ ਚੁੱਗ, date of birth 1/10/1984, height 5 foot 5 inch, ਮੁੰਡੇ ਦੀ ਸਟੱਡੀ ਬੀਏ, ਬੀਐਡ, ਐਮਏ, ਫੈਮਿਲੀ ਚ ਭੈਣ ਅਨਮੈਰਿਡ ਆ, ਫਾਦਰ ਸਾਹਿਬ ਨੇ, ਬੇਟਾ ਸਿੰਗਲ ਹੈਗਾ।
ਮਦਰ ਐਕਸਪਾਇਰ ਹੈ ਜੀ। ਮੁੰਡਾ ਪ੍ਰਾਈਵੇਟ ਮਿਊਜ਼ਿਕ ਲੈਕਚਰਾਰ ਟੀਚਰ ਆ। ਸੈਲਰੀ 30 ਤੋਂ 35 ਹਜ਼ਾਰ ਰੁਪਏ ਲੈ ਰਿਹਾ ਮਹੀਨੇ ਦੀ। ਘਰ-ਬਾਰ ਵਧੀਆ ਬਣਿਆ ਹੋਇਆ, ਕੋਠੀ ਟਾਈਪ। ਕੁਝ ਡੇ ਬਾਕੀ ਹੋਰ ਰਹਿ ਗਏ ਆ, ਸਰਕਾਰੀ ਜੋਬ ਮਿਲਣ ਵਾਲੀ ਹੈ ਜੀ। ਪੇਪਰ ਸਰਕਾਰੀ ਕਲੀਅਰ ਕਰ ਗਿਆ ਗਾ ਮੁੰਡਾ। ਨਸ਼ੇ ਪੱਤੇ ਤੋਂ ਰਹਿਤ ਆ। ਮੁੰਡੇ ਨੂੰ ਥੋੜਾ ਅੱਖਾਂ ਦੀ ਪ੍ਰੋਬਲਮ ਹੈ, ਘੱਟ ਦਿਸਦਾ ਹੈਗਾ। ਉੱਦਾਂ ਮੁੰਡਾ ਵਧੀਆ ਸਿਆਣਾ ਤੇ ਸਮਝਦਾਰ ਆ। ਬਾਕੀ ਪਰਿਵਾਰ ਸਾਰਾ ਬਹੁਤ ਵਧੀਆ ਹੈਗਾ। ਮੁੰਡੇ ਦੇ ਫਾਦਰ ਸਾਹਿਬ ਸਰਕਾਰੀ ਜੋਬ ਤੋਂ ਰਿਟਾਇਰ ਨੇ, ਹੁਣ ਵਧੀਆ ਪੈਨਸ਼ਨ ਆਉਂਦੀ ਹੈ। ਪਰਿਵਾਰ ਦਾ ਤੁਸੀਂ ਨੰਬਰ ਨੋਟ ਕਰੋ, 8708099705। ਸਾਰੇ ਮੁੰਡਿਆਂ ਦੇ ਜਿਹੜੇ ਇਹ ਰਿਸ਼ਤੇ ਆ ਜੀ, ਉਹਨਾਂ ਦੇ ਨਾਲ ਅਸੀਂ ਨੰਬਰ ਬੋਲਦੇ ਹੁੰਨੇ ਆ, ਤਾਂ ਜੋ ਤੁਸੀਂ ਕੁੜੀ ਵਾਲੇ ਪਰਿਵਾਰ ਮੁੰਡੇ ਵਾਲਿਆਂ ਨੂੰ ਫੋਨ ਕਰ ਸਕੋ ਜੀ। ਅਗਲਾ ਰਿਸ਼ਤਾ ਆਇਆ 4051, ਨਾਮ ਸਿੰਘ, ਵੈਸ਼ਨੂੰ ਸਤਸੰਗੀ ਪਰਿਵਾਰ, DSS। ਮੁੰਡੇ ਦੀ ਕਾਸਟ ਹੈ ਜੀ ਜੱਟ ਸਿੱਖ, ਉਮਰ 26/11/1996, ਕੱਦ 5 ਫੁੱਟ 7 ਇੰਚ, ਜ਼ਿਲ੍ਹਾ ਪਟਿਆਲਾ, ਭੈਣ ਇੱਕ ਮੈਰਿਡ ਆ, ਪਿਤਾ ਜੀ ਐਕਸਪਾਇਰ ਨੇ, ਕੰਮ ਖੇਤੀਬਾੜੀ, ਜ਼ਮੀਨ 7 ਕਿੱਲੇ। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਆਸਟ੍ਰੇਲੀਆ, ਕੈਨੇਡਾ, ਅਮਰੀਕਾ ਦੀ PR ਹੋਵੇ। ਪਰਿਵਾਰ ਦਾ ਜੀ ਨੰਬਰ ਨੋਟ ਕਰੋ, 8196864007। ਅਗਲਾ ਰਿਸ਼ਤਾ ਹੈ ਜੀ 4052 ਫਾਈਲ ਨੰਬਰ, ਨਾਮ ਸਿੰਘ, ਕੱਦ 5 ਫੁੱਟ 11 ਇੰਚ, ਉਮਰ 31 ਸਾਲ, ਕਾਸਟ ਜੱਟ ਸਿੱਖ, ਗੋਤ ਹੁੰਦਲ, ਪੜ੍ਹਾਈ ਡਿਪਲੋਮਾ ਤੇ ਡਿਗਰੀ ਕੰਪਿਊਟਰ ਸਾਇੰਸ, ਸ਼ਹਿਰ ਗੁਰਦਾਸਪੁਰ ਤੋਂ ਰਿਸ਼ਤਾ ਹੈ ਮੁੰਡੇ ਦਾ। ਨੋਟ: ਆਵਾਜ਼ 'ਚ ਮਾਮੂਲੀ ਜਿਹਾ ਫਰਕ, ਵੈਸੇ ਨਾਰਮਲ ਬੋਲਦਾ ਹੈ। ਲੜਕਾ ਵੈਸ਼ਨੂੰ ਆ ਤੇ ਮਿਹਨਤੀ ਆ, ਸਾਊ ਤੇ ਗੁਰਸਿੱਖ ਹੈ, ਅੰਮ੍ਰਿਤ ਵੀ ਛਕਣਾ ਗਾ। ਪਿਤਾ ਖੇਤੀਬਾੜੀ ਅਤੇ ਮਾਤਾ ਘਰੇਲੂ ਅੰਮ੍ਰਿਤਧਾਰੀ, ਭੈਣ ਤੇ ਭਰਾ, ਛੋਟੀ ਭੈਣ ਆਸਟ੍ਰੇਲੀਆ ਨਰਸ, ਛੋਟਾ ਭਰਾ ਇਟਲੀ ਪੇਪਰ ਲਾਏ ਹੋਏ ਆ, ਦੋ ਚਚੇਰੀਆਂ ਭੈਣਾਂ ਕੈਨੇਡਾ BDS nurse ਨੇ। ਪ੍ਰਾਪਰਟੀ 8 ਕਿੱਲੇ ਸ਼ਹਿਰੀ, 5 ਕਰੋੜ ਪ੍ਰਤੀ ਏਕੜ, 4 ਕਿੱਲੇ ਪੇਂਡੂ, ਇੱਕ ਦੁਕਾਨ ਕਿਰਾਏ ਤੇ, 50,000 ਮਹੀਨਾ ਤੇ ਦੋ ਘਰ ਨੇ। ਲੜਕੀ ਗ੍ਰੈਜੂਏਟ ਹੋਵੇ, ਨਰਸਿੰਗ ਜਾਂ DDS। ਕੱਦ ਕੁੜੀ ਦਾ 5 ਫੁੱਟ 7 ਇੰਚ ਤੋਂ 5 ਫੁੱਟ 11 ਇੰਚ ਦੇ ਵਿਚਕਾਰ ਹੋਵੇ। ਪ੍ਰਾਈਵੇਟ ਜੌਬ ਜਾਂ ਫਿਰ ਘਰੇਲੂ, ਜਾਂ ਫਿਰ ਉਸ ਤੋਂ ਬਾਅਦ 6.5 ਬੈਂਡ ਆਏ ਹੋਣ ਕੁੜੀ ਦੇ, ਇਹਨਾਂ ਚੋਂ ਲੈ ਲੈਣਗੇ ਜੀ ਰਿਸ਼ਤਾ। ਬਾਕੀ ਕੁੜੀ ਸਮਝਦਾਰ ਹੋਵੇ, ਵਧੀਆ ਸਿਆਣੀ ਤੇ ਸੁਭਾਅ ਵਧੀਆ ਹੋਵੇ। ਅੰਮ੍ਰਿਤਧਾਰੀ ਲੜਕੀ ਵਿਚਾਰਯੋਗ ਹੈ, ਜਾਤੀ ਬੰਧਨ ਨਹੀਂ ਤੇ ਸਾਦਾ ਤੇ ਪੱਕਾ ਵਿਆਹ, ਮਿਡਲ ਕਲਾਸ ਜਾਂ ਗਰੀਬ ਫੈਮਿਲੀ। ਪਰਿਵਾਰ ਦੇ ਦੋ ਨੰਬਰ ਹੈ ਜੀ, ਨੋਟ ਕਰੋ, 70878 51472। ਅਗਲਾ ਨੰਬਰ ਹੈ 86995 55472।
ਅਗਲਾ ਰਿਸ਼ਤਾ ਹੈ ਜੀ 4053 ਫਾਈਲ ਨੰਬਰ, ਨੇਮ ਸਿੰਘ, ਮੁੰਡੇ ਦੀ ਕਾਸਟ ਹੈ ਜੀ ਕਸ਼ਯਪ ਰਾਜਪੂਤ ਮਹਿਰਾ, ਮੁੰਡੇ ਦਾ ਡਿਵੋਰਸ ਹੋਇਆ ਹੈ। ਬਰਥ ਡੇਟ ਹੈ ਜੀ 16/9/1985। ਫੈਮਿਲੀ ਵਧੀਆ ਹੈਗੀ, good job private, height 5 foot 6 inch, education matric pass, father retire in army, mother housewife, ਇੱਕ ਬ੍ਰਦਰ ਅਨਮੈਰਿਡ, ਇੱਕ sister married, no caste bar matter। ਮੁੰਡਾ ਵੈਸ਼ਨੂ ਆ, ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ ਦੇ ਦੋ ਨੰਬਰ ਆ, ਨੋਟ ਕਰੋ, 98031 46336। ਅਗਲਾ ਨੰਬਰ ਹੈ ਜੀ 84270 25851। ਅਗਲਾ ਰਿਸ਼ਤਾ ਹੈ ਜੀ 4054, ਜ਼ਿਲ੍ਹਾ ਹੁਸ਼ਿਆਰਪੁਰ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸਰਾਂ। ਫਾਈਲ ਨੰਬਰ ਹੈ ਜੀ 4054, ਨੇਮ ਸਿੰਘ, ਮੁੰਡਾ ਸਰਦਾਰ ਹੈ। ਬਰਥ ਡੇਟ ਹੈ ਜੀ 16 ਅਗਸਤ 1998, ਸਟੱਡੀ ਪਲੱਸ 2 ਪਾਸ, ਕੰਪਿਊਟਰ ਕੋਰਸ ਕੀਤਾ ਗਾ। ਇੱਕ ਭੈਣ ਹੈ ਮੁੰਡੇ ਦੀ, ਵਧੀਆ ਕੋਠੀ ਪਾਈ ਹੈ, 6.5 ਕਿੱਲੇ ਜ਼ਮੀਨ ਹੈ। ਮੁੰਡਾ ਇਟਲੀ 'ਚ ਹੈ, ਪੱਕਾ ਨਹੀਂ ਹੋਇਆ ਹਜੇ, ਪੇਪਰ ਲੱਗੇ ਹੋਏ ਹੈਗੇ। ਮੁੰਡਾ ਵੈਸ਼ਨੂ ਆ ਜੀ। ਕੁੜੀ ਵਧੀਆ ਹੋਵੇ, ਮਿਲਣ ਵਰਤਣ ਵਾਲਾ ਪਰਿਵਾਰ ਹੋਵੇ, ਕੁੜੀ ਇਟਲੀ ਜਾਂ ਫਿਰ ਕੈਨੇਡਾ ਦੀ ਪੀਆਰ ਹੋਵੇ ਜਾਂ ਫਿਰ ਆਸਟ੍ਰੇਲੀਆ, ਇੰਗਲੈਂਡ ਦੀ ਪੀਆਰ। ਜੇ ਇੰਡੀਆ 'ਚ ਹੋਵੇ ਕੁੜੀ ਤਾਂ ਬੈਂਡ ਆਏ ਹੋਣ ਤੇ ਅੱਧੇ ਪੈਸੇ ਲਾਉਣ ਵਾਲਾ ਪਰਿਵਾਰ ਹੋਵੇ। ਹੁਣ ਬਾਹਰ ਜਾਣ ਲਈ ਆਨੰਦ ਕਾਰਜ ਖਰਚਾ ਮੁੰਡੇ ਵਾਲੇ ਆਪ ਹੀ ਕਰ ਦੇਣਗੇ ਜੀ। ਪਰਿਵਾਰ ਅੱਧਾ ਖਰਚਾ ਕਰ ਸਕਣ ਵਾਲਾ ਹੀ ਹੋਵੇ ਇਹ ਰਿਸ਼ਤਾ। ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਜੀ, ਪਰਿਵਾਰ ਕੁੜੀ ਦਾ ਅੱਧਾ ਖਰਚਾ ਕਰ ਸਕਣ ਵਾਲਾ ਹੋਵੇ ਜੀ। ਰਿਸ਼ਤਾ ਹੋਵੇ, ਏਰੀਏ ਨੂੰ ਪਹਿਲ ਹੈ ਜੀ, ਬੰਗਾ, ਫਗਵਾੜਾ, ਹੁਸ਼ਿਆਰਪੁਰ ਤੇ ਬਲਾਚੌਰ, ਨਵਾਂ ਸ਼ਹਿਰ, ਇਹਨਾਂ ਜ਼ਿਲ੍ਹਿਆਂ 'ਚੋਂ ਹੀ ਰਿਸ਼ਤਾ ਹੋਵੇ। ਕੁੜੀ ਸੋਹਣੀ ਸਮਝਦਾਰ ਹੋਵੇ, ਕੁੜੀ ਸਿਰਫ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ, ਵਿਆਹ ਪੱਕਾ ਕਰਨਾ ਗਾ। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਪਰਿਵਾਰ ਵੈਸ਼ਨੂ ਆ। ਪਰਿਵਾਰ ਦਾ ਨੰਬਰ ਨੋਟ ਕਰੋ, 78149 41199। ਅਗਲਾ ਰਿਸ਼ਤਾ ਆਇਆ 4055 ਫਾਈਲ ਨੰਬਰ, ਜ਼ਿਲ੍ਹਾ ਹੁਸ਼ਿਆਰਪੁਰ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 13 ਤਰੀਕ 1992 ਦਾ ਬੋਰਨ, ਹਾਈਟ 6 ਫੁੱਟ 2 ਇੰਚ, ਕੁਆਲੀਫਿਕੇਸ਼ਨ ਗ੍ਰੈਜੂਏਸ਼ਨ, ਆਕੂਪੇਸ਼ਨ ਹੈ ਜੀ ਐਗਰੀਕਲਚਰਿਸਟ, 32 ਏਕੜ, pure vegetarian and non alcohol।
Elder brother residing in Canada with family. ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਸੋਹਣੀ ਹੋਵੇ। ਮੁੰਡਾ ਵਧੀਆ ਸਿੱਖ ਸਰਦਾਰ ਹੈ, ਸੋਹਣਾ ਗਾ। ਦੋ ਭਰਾਵਾਂ ਕੋਲ ਜ਼ਮੀਨ 32 ਕਿੱਲੇ ਆ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ। ਕੁੜੀ ਦਾ ਰਿਸ਼ਤਾ ਹੋਵੇ ਵਧੀਆ ਪਰਿਵਾਰ ਤੋਂ, ਮਿਲਣ ਵਰਤਣ ਵਾਲਾ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ। ਫੈਮਿਲੀ ਵੈਸ਼ਨੂ ਆ। ਪਰਿਵਾਰ ਦਾ ਨੰਬਰ ਨੋਟ ਕਰੋ, 78377 ਪੂਰਾ 70000। ਦੁਬਾਰਾ ਫੇਰ, 7837770000। ਇੱਕ ਵਾਰੀ ਫੇਰ ਬੋਲਦੇ ਆ ਜੀ ਨੰਬਰ, ਕਨਫਿਊਜ਼ ਨਾ ਹੋ ਜਿਓ, 78377 7 ਤੇ 4 ਜ਼ੀਰੋਆਂ। ਅਗਲਾ ਰਿਸ਼ਤਾ ਆਇਆ ਪੀਆਰ ਕੈਨੇਡਾ ਬੁਆਏ ਦਾ ਰਿਸ਼ਤਾ, ਫਾਈਲ ਨੰਬਰ ਹੈ ਜੀ 4056, ਜ਼ਿਲ੍ਹਾ ਰੂਪਨਗਰ, ਨੇਮ ਸਿੰਘ, PR Canada. Date of birth ਹੈ 6/6/1997, ਜ਼ਮੀਨ 3 ਏਕੜ, ਹਾਈਟ 6 ਫੁੱਟ, ਲਾਈਵਜ਼ ਕੈਨੇਡਾ, ਓਟਾਵਾ। ਮੁੰਡਾ ਓਟਾਵਾ 'ਚ ਰਹਿੰਦਾ ਜੀ, ਕੈਨੇਡਾ ਦਾ ਐਡਰੈਸ ਹੈ ਇਹ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਜੀ ਧਾਲੀਵਾਲ। ਨੋਟ ਅੱਗੇ ਜੀ ਇਹਨਾਂ ਨੇ ਦੱਸਿਆ ਹੈਗਾ ਜੀ, ਲੜਕੇ ਦਾ ਰੰਗ ਸਾਫ਼ ਹੈ ਤੇ ਲੜਕਾ ਨਸ਼ੇ ਤੋਂ ਰਹਿਤ ਹੈ। ਚੰਗੀ ਪੜ੍ਹਾਈ ਅਤੇ ਸਮਝਦਾਰ ਲੜਕੀ ਦੀ ਲੋੜ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਪਰਿਵਾਰ ਵੈਸ਼ਨੂ ਆ। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਵਧੀਆ ਪੜ੍ਹੀ ਲਿਖੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ, ਰਿਸ਼ਤਾ ਚੰਗੇ ਘਰੋਂ ਹੋਵੇ, ਵੈਲ ਐਜੂਕੇਟਡ ਨਾਲ ਸੈਟਲ। ਪਰਿਵਾਰ ਦਾ ਨੰਬਰ ਨੋਟ ਕਰੋ, 94654 45729 ਜਾਂ ਫਿਰ ਇਸ ਨੰਬਰ ਤੇ 76968 71794। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਸੀ ਜੀ, ਪਰਿਵਾਰ ਬਹੁਤ ਵਧੀਆ ਹੈਗਾ ਜੀ ਇਹ। ਅਗਲਾ ਰਿਸ਼ਤਾ ਹੈ ਜੀ 4057 ਫਾਈਲ ਨੰਬਰ। ਰਿਸ਼ਤਾ ਹੈ ਰਾਜਸਥਾਨ ਤੋਂ ਮੁੰਡੇ ਦਾ। ਕਾਸਟ ਹੈ ਜੱਟ ਸਿੱਖ, ਗੋਤ ਬਾਜਵਾ। Date of birth 19/10/1998, height 5 foot 11 inch, education BSc IT, MSc cyber security, place of birth Mumbai, marital status single, place of residence Rajasthan, nationality Indian, religion Jatt Sikh, ਰਾਸ਼ੀ ਲਿਬਰਾ, ਕਾਸਟ ਹੈ ਜੀ ਰਾਸ਼ੀ Libra, occupation cyber security associate, language English, Hindi, Punjabi, family background father Sahib, father ਜੀ Profession self employed, finance, mother housewife, no of brother 1, family type nuclear। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਪੱਗ ਬੰਨ੍ਹਦਾ ਗਾ, ਬਹੁਤ ਵਧੀਆ ਫੈਮਿਲੀ ਤੋਂ ਰਿਸ਼ਤਾ ਗਾ। ਮੁੰਡਾ ਜੌਬ ਵੀ ਬਹੁਤ ਵਧੀਆ ਕਰਦਾ ਗਾ, ਇਨਕਮ ਵੀ ਵਧੀਆ ਕਮਾ ਰਿਹਾ ਹੈਗਾ। ਬਾਕੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਕੁੜੀ ਵਧੀਆ ਸੋਹਣੀ ਸੁਨੱਖੀ, ਵਧੀਆ ਪੜ੍ਹੀ ਲਿਖੀ ਹੋਵੇ, ਵਧੀਆ ਗੱਲ ਹੈ ਜੇਕਰ ਲੜਕੀ ਜੌਬ ਕਰਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9460820002, 94608 ਪੂਰਾ 2002। ਅਗਲਾ ਰਿਸ਼ਤਾ ਆਇਆ ਜੀ 4058 ਫਾਈਲ ਨੰਬਰ, ਜ਼ਿਲ੍ਹਾ ਫਰੀਦਕੋਟ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਿੱਲ। ਡੇਟ ਆਫ ਬਰਥ 11 1995 the born, height 5 foot 9 inch, ਪੜ੍ਹਾਈ ਬੀਟੈਕ ਇੰਡੀਆ 2 ਸਾਲ, ਸਟੱਡੀ ਕੈਨੇਡਾ। ਕੁੜੀ ਦੀ ਇੱਕ ਭੈਣ ਕੈਨੇਡਾ, ਇੱਕ ਭਰਾ ਹੈ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ, ਪੀਆਰ ਦੀ ਫਾਈਲ ਲੱਗੀ ਹੋਈ ਹੈ ਜੀ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਹਾਈਟ 6 ਫੁੱਟ ਤੋਂ ਘੱਟ ਨਾ ਹੋਵੇ, ਪੜ੍ਹਾਈ ਗ੍ਰੈਜੂਏਸ਼ਨ ਤੱਕ ਜ਼ਰੂਰ ਹੋਵੇ, 7 ਤੋਂ 8 ਕਿੱਲੇ ਤੱਕ ਜ਼ਮੀਨ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਜੀ 4059 ਫਾਈਲ ਨੰਬਰ, ਜ਼ਿਲ੍ਹਾ ਫਰੀਦਕੋਟ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ। ਪੜ੍ਹਾਈ ਹੈ ਜੀ post graduation in MSc chemistry, date of birth 15/1/1995, height 5 foot 7 inch. ਕੁੜੀ ਕੈਨੇਡਾ ਦੀ ਪੀਆਰ ਹੈ। ਪਰਿਵਾਰ 'ਚ ਭੈਣ ਨਹੀਂ ਕੋਈ, ਇੱਕ ਭਰਾ ਹੈਗਾ। ਮੁੰਡਾ ਵੈਸ਼ਨੂੰ ਅਤੇ ਐਜੂਕੇਟਡ ਹੋਵੇ, 20 ਕਿੱਲੇ ਜ਼ਮੀਨ ਆਉਂਦੀ ਹੋਵੇ, ਪਰਿਵਾਰ ਦਾ ਕਹਿਣਾ ਹੈਗਾ ਜੀ। ਅਗਲਾ ਰਿਸ਼ਤਾ ਆਇਆ ਜੀ ਘਰੇਲੂ ਕੰਮਕਾਰ ਵਾਲੀਆਂ ਲੜਕੀਆਂ ਦੇ ਰਿਸ਼ਤੇ। ਤਿੰਨ ਰਿਸ਼ਤੇ ਆ ਜੀ, ਇਹ ਰਿਸ਼ਤੇ ਨੋਟ ਕਰੋ, ਫਾਈਲ ਨੰਬਰ ਦੱਸ ਕੇ। ਸਾਡੇ ਇਸ YouTube channel ਤੇ ਪਰਿਵਾਰਾਂ ਦੀ ਪੂਰੀ ਡਿਟੇਲ ਸਮੇਤ ਐਡ ਲਗਵਾਈ ਜਾਂਦੀ ਹੈ, ਸ਼ਾਰਟ 'ਚ ਨਹੀਂ ਐਡ ਲਗਵਾਈ ਜਾਂਦੀ ਜੀ। ਜਿਵੇਂ ਕਈ ਕਹਿ ਦਿੰਦੇ ਵੀ ਸ਼ਾਰਟ 'ਚ ਤੁਸੀਂ ਐਡ ਬੋਲ ਦਿਆ ਕਰੋ। ਜਿੱਦਾਂ ਦਾ ਤੁਸੀਂ ਸਾਨੂੰ ਡਾਟਾ ਭੇਜੋਗੇ ਜੀ, ਅਸੀਂ ਉੱਦਾਂ ਦਾ ਹੀ ਬੋਲਦੇ ਹਾਂ, ਕਿਉਂਕਿ ਪਰਿਵਾਰਾਂ ਨੇ ਫੀਸ ਭਰੀ ਹੁੰਦੀ ਹੈ, ਬਹੁਤ ਵਧੀਆ ਅਗਲੇ ਨੇ ਰਿਸ਼ਤਾ ਲੈਣਾ ਹੁੰਦਾ ਡਾਟਾ ਦੱਸ ਕੇ ਜੀ। ਇਸ ਲਈ ਡਾਟੇ ਦੇ ਵਿੱਚ ਅਸੀਂ ਨੰਬਰ ਬੋਲਦੇ ਹਾਂ ਮੁੰਡਿਆਂ ਦਾ। ਕੁੜੀ ਵਾਲੇ ਪਰਿਵਾਰ ਪਲੀਜ਼ ਜ਼ਰੂਰ ਸੰਪਰਕ ਕਰਿਆ ਕਰੋ। ਅੱਗੇ ਰਿਸ਼ਤੇ ਨੋਟ ਕਰੋ, ਘਰੇਲੂ ਕੰਮਕਾਰ ਵਾਲੀਆਂ ਲੜਕੀਆਂ ਦੇ ਰਿਸ਼ਤੇ। 4060 ਫਾਈਲ ਨੰਬਰ ਹੈ। ਰਿਸ਼ਤਾ ਹੈ ਮਾਨਸਾ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਿੱਲ। ਡੇਟ ਆਫ ਬਰਥ 1999 the born, height 5 foot 5 inch, study plus 2 pass। Family 'ਚ ਮਾਤਾ ਪਿਤਾ ਤੇ ਦੋ ਭਰਾ ਨੇ, ਦੋਨਾਂ 'ਚੋਂ ਇੱਕ ਵੱਡਾ ਭਰਾ ਹੈਗਾ ਮੈਰਿਡ ਆ, ਇੱਕ ਅਨਮੈਰਿਡ ਆ। ਕੁੜੀ ਸਿੰਗਲ ਆ। ਕੁੜੀ ਦਾ ਵਿਆਹ ਵਧੀਆ ਕਰਨਾ। ਮੁੰਡੇ ਨੂੰ ਜ਼ਮੀਨ 5 ਤੋਂ 10 ਕਿੱਲੇ ਤੱਕ ਆਉਂਦੀ ਹੋਵੇ, ਨਾਲ ਪ੍ਰਾਈਵੇਟ ਕੋਈ ਜੌਬ ਕਰਦਾ ਹੋਵੇ। ਕੁੜੀ ਸੋਹਣੀ ਆ, ਮੁੰਡਾ ਸੋਹਣਾ ਹੋਵੇ, ਵਧੀਆ ਪੜ੍ਹਿਆ ਲਿਖਿਆ ਤੇ ਵੈਸ਼ਨੂੰ ਹੋਵੇ। ਅਗਲਾ ਰਿਸ਼ਤਾ ਆਇਆ 4061 ਫਾਈਲ ਨੰਬਰ। ਰਿਸ਼ਤਾ ਹੈ ਧੂਰੀ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਰਹਿਲ, ਉਮਰ 28 ਸਾਲ, ਕੱਦ 5 ਫੁੱਟ 7 ਇੰਚ, 7 ਇੰਚ। ਇਸ ਪੜ੍ਹਾਈ ਡਬਲ ਐਮਏ ਕੀਤੀ ਹੈ। ਫੈਮਿਲੀ 'ਚ ਮਾਤਾ ਪਿਤਾ ਤੇ ਇੱਕ ਭਰਾ ਹੈਗਾ, ਭਰਾ ਅਨਮੈਰਿਡ ਆ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਫੌਜੀ ਹੋਵੇ, ਰਿਸ਼ਤਾ ਚੰਗੇ ਘਰੋਂ ਹੋਵੇ, ਘਰ-ਬਾਰ ਵਧੀਆ ਪੱਕਾ ਬਣਿਆ ਹੋਵੇ, ਵਿਆਹ ਵਧੀਆ ਕਰਨਾ ਜੀ। ਕੁੜੀ ਵਧੀਆ ਸੋਹਣੀ ਹੈ, ਮੁੰਡਾ ਸੋਹਣਾ ਹੋਵੇ ਜੀ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਕੁੜੀ ਦਾ ਪਰਿਵਾਰ ਅੰਮ੍ਰਿਤਧਾਰੀ ਹੈ। ਅਗਲਾ ਰਿਸ਼ਤਾ ਆਇਆ 4062 ਫਾਈਲ ਨੰਬਰ। ਰਿਸ਼ਤਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਕੁੜੀ ਦੀ ਕਾਸਟ ਰਾਮਗੜ੍ਹੀਏ, ਉਮਰ 25 ਸਾਲ, ਹਾਈਟ 5 ਫੁੱਟ 5 ਇੰਚ ਤੇ ਕੁੜੀ ਦੀ ਪੜ੍ਹਾਈ ਕੀਤੀ ਹੈ ਜੀ, ਗ੍ਰੈਜੂਏਸ਼ਨ ਪਾਸ ਆ। ਫੈਮਿਲੀ 'ਚ ਕੁੜੀ ਦੇ ਮਾਤਾ ਪਿਤਾ ਤੇ ਦੋ ਭਰਾ, ਤਿੰਨ ਭੈਣਾਂ ਤੇ ਦੋ ਭੈਣਾਂ ਮੈਰਿਡ ਆ, ਉਹਨਾਂ 'ਚੋਂ ਇੱਕ ਵੱਡਾ ਭਰਾ ਵੀ ਮੈਰਿਡ ਆ। ਕੁੜੀ ਵਧੀਆ ਸੋਹਣੀ ਹੈ, ਘਰ ਦਾ ਸਾਰਾ ਕੰਮਕਾਰ ਜਾਣਦੀ ਹੈ। ਕੁੜੀ ਦਾ ਸਾਰਾ ਪਰਿਵਾਰ ਵੈਸ਼ਨੂ ਆ, ਅੰਮ੍ਰਿਤ ਛਕਿਆ ਹੋਇਆ ਸਾਰੀ ਫੈਮਿਲੀ ਦਾ। ਮੁੰਡਾ ਵਧੀਆ ਸਿੱਖ ਸਰਦਾਰ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਕੁੜੀ ਸੋਹਣੀ ਸੁਨੱਖੀ ਹੈ। ਘਰੇਲੂ ਕੰਮ ਕਾਰ ਵਾਲੀਆਂ ਲੜਕੀਆਂ ਦੀ ਰਿਸ਼ਤੇ ਸੀ ਜੀ। ਇਹਨਾਂ ਦੀ ਡਿਮਾਂਡ ਕੋਈ ਵੱਡੀ ਨਹੀਂ ਹੈਗੀ ਗੀ, ਬਾਹਰੇ ਨਹੀਂ ਜਾਣਾ ਇਹਨਾਂ ਤਿੰਨਾਂ ਕੁੜੀਆਂ ਨੇ, ਇਧਰੋਂ ਹੀ ਰਿਸ਼ਤੇ ਚਾਹੀਦੇ ਆ ਵਧੀਆ ਪਰਿਵਾਰ ਤੋਂ। ਅਗਲੇ ਰਿਸ਼ਤੇ ਹੈ ਜੀ 4063 ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਧਾਲੀਵਾਲ। ਪੜ੍ਹਾਈ ਕੁੜੀ 8 ਹੀ ਪਾਸ ਆ। ਉਮਰ 10/2/1990, ਹਾਈਟ 5 ਫੁੱਟ 4 ਇੰਚ। ਭੈਣ ਨਹੀਂ, ਭਰਾ ਕੈਨੇਡਾ ਪੀਆਰ ਆ। ਕੰਮ ਕੁੜੀ ਘਰ ਦਾ ਘਰੇਲੂ ਜਾਣਦੀ ਹੈ ਜੀ। ਵਧੀਆ ਬੁਟੀਕ ਦਾ ਵੀ ਕੰਮ ਨਾਲ ਕਰਦੀ ਹੈ ਇਹ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਪ੍ਰਾਈਵੇਟ ਜੌਬ ਕਰਦਾ ਹੋਵੇ, ਮੁੰਡੇ ਨੂੰ ਜ਼ਮੀਨ 5 ਕਿੱਲੇ ਤੱਕ ਆਉਂਦੀ ਹੋਵੇ ਜੀ। ਅਗਲਾ ਰਿਸ਼ਤਾ ਆਇਆ 4064 ਫਾਈਲ ਨੰਬਰ, ਜ਼ਿਲ੍ਹਾ ਪਟਿਆਲਾ। ਕੁੜੀ ਦੀ ਕਾਸਟ ਹੈ ਰਵਿਦਾਸੀਏ ਸਿੱਖ, ਗੋਤ ਸੌਪਾਲ। ਡੇਟ ਆਫ ਬਰਥ 8/6/1996 the born, height 5 foot 4 inch, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਐਮਐਸਸੀ। ਪਰਿਵਾਰ 'ਚ ਭੈਣ ਇੱਕ ਅਨਮੈਰਿਡ ਹੈ, ਇੱਕ ਭਰਾ ਅਨਮੈਰਿਡ, ਗਵਰਨਮੈਂਟ ਜੌਬ ਤੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ ਜੀ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਪ੍ਰਾਈਵੇਟ ਜੌਬ ਜ਼ਰੂਰ ਕਰਦਾ ਹੋਵੇ ਜਾਂ ਫਿਰ ਸਰਕਾਰੀ ਤਾਂ ਲੱਗਿਆ ਹੀ ਹੋਵੇ। ਅਗਲਾ ਰਿਸ਼ਤਾ ਆਇਆ ਜੀ 4065 ਫਾਈਲ ਨੰਬਰ, ਸਰਹੰਦ ਏਰੀਆ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਕੈਲੀ। ਡੇਟ ਆਫ ਬਰਥ 2001 the born, ਪੜ੍ਹਾਈ ਪਲੱਸ 2 ਮੈਡੀਕਲ। ਪਰਿਵਾਰ 'ਚ ਭੈਣ ਕੋਈ ਨਹੀਂ, ਇੱਕ ਭਰਾ ਹੈ। ਹਾਈਟ 5 ਫੁੱਟ 5 ਇੰਚ ਹੈ ਕੁੜੀ ਦੀ। ਕੁੜੀ ਦੇ ਆਈਲੈਟਸ 'ਚ ਓਵਰਆਲ 6 ਬੈਂਡ ਆਏ ਆਏ ਨੇ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਮੰਗਲੀਕ ਹੋਵੇ, ਬਾਹਰ ਜਾਣ ਲਈ ਖਰਚਾ ਕਰਨ ਵਾਲਾ ਹੋਵੇ ਜਾਂ ਕੈਨੇਡਾ, ਯੂਐਸਏ ਤੋਂ ਹੋਵੇ ਜੀ। ਬਹੁਤ ਵਧੀਆ ਪਰਿਵਾਰਾਂ ਤੋਂ ਰਿਸ਼ਤੇ ਹੁੰਦੇ ਆ ਕੁੜੀਆਂ ਦੇ। ਅੱਗੇ ਅਗਲੇ ਰਿਸ਼ਤੇ ਆ ਜੀ 4066 ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ। Date of birth 1993, height 5 foot 2 inch, study computer course, double MA, graduation, BEd।
PCTET ਤੇ CTET qualified. ਪਰਿਵਾਰ 'ਚ ਭੈਣ ਕੋਈ ਨਹੀਂ, ਭਰਾ ਇੱਕ ਆ। ਲੜਕੀ ਪ੍ਰਾਈਵੇਟ ਟੀਚਰ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਜੀ, ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਸ਼ੁੱਧ ਵੈਸ਼ਨੂੰ ਹੋਵੇ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ ਤੇ ਫੌਜੀ ਤੇ ਪੰਜਾਬ ਪੁਲਿਸ ਵਾਲੇ ਵੀ ਮਾਫ ਕਰਨ ਇਹਨਾਂ ਨੂੰ, ਫੌਜੀ ਤੇ ਪੰਜਾਬ ਪੁਲਿਸ ਮੁੰਡਾ ਨਾ ਹੋਵੇ ਜੀ। ਤੇ ਅਗਲਾ ਰਿਸ਼ਤਾ ਆਇਆ ਜੀ 4067 ਫਾਈਲ ਨੰਬਰ, ਜ਼ਿਲ੍ਹਾ ਜਲੰਧਰ, ਕਾਸਟ ਹੈ ਐਸਸੀ, ਗੋਤ ਸੰਧੂ, ਪੜ੍ਹਾਈ ਬੀਕਾਮ, ਬੀਐਡ, ਸੀਟੈਟ ਕਲੀਅਰ ਆ ਜੀ। ਹਾਈਟ 5 ਫੁੱਟ 4 ਇੰਚ ਆ। ਪਰਿਵਾਰ 'ਚ ਇੱਕ ਭੈਣ ਤੇ ਭਰਾ ਦੋ ਨੇ। ਇੱਕ ਇੰਗਲੈਂਡ ਆ ਵਰਕ ਪਰਮਿਟ ਤੇ, ਦੂਸਰਾ ਪੰਜਾਬ ਪੁਲਿਸ 'ਚ ਆ। ਡੇਟ ਆਫ ਬਰਥ 25/4/2000 the born ਆ। ਮੁੰਡੇ ਦਾ ਰਿਸ਼ਤਾ ਚਾਹੀਦਾ ਜੀ, ਸਰਕਾਰੀ ਜੌਬ ਕਰਦਾ ਹੋਵੇ, ਆਪਣਾ ਵਧੀਆ ਬਿਜ਼ਨਸ ਹੋਵੇ ਜਾਂ ਨਸ਼ੇ ਤੋਂ ਰਹਿਤ ਹੋਵੇ, ਵਧੀਆ ਪਰਿਵਾਰ ਤੋਂ ਰਿਸ਼ਤਾ ਹੋਵੇ ਜੀ। ਅਗਲਾ ਰਿਸ਼ਤਾ ਆਇਆ 4068 ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕੁੜੀ ਦੀ ਕਾਸਟ ਆ ਕੰਬੋਜ ਸਿੱਖ, ਗੋਤ ਜੋਸਣ, ਪੜ੍ਹਾਈ ਏਐਨਐਮ, 4 ਸਾਲ ਦਾ ਐਕਸਪੀਰੀਅੰਸ ਆ। ਪਰਿਵਾਰ 'ਚ ਭੈਣ ਕੋਈ ਨਹੀਂ, ਭਰਾ ਤਿੰਨ ਆ, ਇੱਕ ਮੈਰਿਡ ਆ, ਦੋ ਅਨਮੈਰਿਡ ਹੈ ਜੀ, ਦੋ ਗਵਰਨਮੈਂਟ ਜੌਬ ਤੇ ਆ। ਹਾਈਟ ਕੁੜੀ ਦੀ 5 ਫੁੱਟ 4 ਇੰਚ ਹੈ। ਡੇਟ ਆਫ ਬਰਥ 15/6/1990 the born. ਮੁੰਡੇ ਦਾ ਰਿਸ਼ਤਾ ਚਾਹੀਦਾ ਜੀ, ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, 5 ਤੋਂ 6 ਕਿੱਲੇ ਜ਼ਮੀਨ ਹੋਵੇ ਜਾਂ ਫਿਰ ਐਨਆਰਆਈ ਹੋਵੇ ਜੀ। ਮੁੰਡਾ ਵਿਦੇਸ਼ ਵਿਦੇਸ਼ ਤੋਂ ਵੀ ਇਹ ਰਿਸ਼ਤਾ ਲੈ ਲੈਣਗੇ ਜੀ, ਜੇਕਰ ਗਿਆ ਹੈਗਾ। ਅਗਲਾ ਰਿਸ਼ਤਾ ਆਇਆ ਜੀ 4069 ਫਾਈਲ ਨੰਬਰ, ਮੁੰਡੇ ਦੀ ਕਾਸਟ ਆ ਰਾਮਗੜੀਏ, ਗੋਤ ਮਠਾੜੂ, ਨੇਮ ਸਿੰਘ, date of birth May 1993 the born, work electrical, workshop ਆਪਣੀ। ਹਾਈਟ ਮੁੰਡੇ ਦੀ 6 ਫੁੱਟ, ਫੈਮਿਲੀ ਚ ਮਾਤਾ ਪਿਤਾ, one sister married, one bro in Dubai। ਜ਼ਮੀਨ 1.5 ਕਿੱਲਾ ਆਉਂਦੀ ਹੈ ਜੀ। ਘਰੇਲੂ ਕੁੜੀ ਦੀ ਲੋੜ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈ। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਕਾਸਟ ਰਾਮਗੜੀਆ ਹੋਵੇ, ਸੋਹਣੀ ਹੋਵੇ, ਘਰ ਦਾ ਕੰਮਕਾਰ ਸਾਰਾ ਜਾਣਦੀ ਹੋਵੇ। ਜਿਸ ਪਰਿਵਾਰਾਂ ਨੂੰ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਨਾਲ ਜੇਕਰ ਤੁਹਾਨੂੰ ਕੁੜੀਆਂ ਦੇ ਰਿਸ਼ਤੇ ਪਸੰਦ ਆਉਂਦੇ ਆ, ਤਾਂ ਸਾਨੂੰ ਤੁਸੀਂ WhatsApp ਤੇ, ਸਿਰਫ ਸਾਨੂੰ WhatsApp ਤੇ ਹੀ ਆਪਣਾ ਬਾਇਓਡਾਟਾ ਤੇ ਪਿਕ ਭੇਜ ਕੇ ਕੁੜੀ ਵਾਲਿਆਂ ਦਾ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ, ਨਾਲ ਵਿਦ ਨੰਬਰ, ਜੇਕਰ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਹੈ ਜੀ। ਸਾਨੂੰ ਤੁਸੀਂ ਕਾਲ ਕਰਨ ਦਾ ਸਮਾਂ ਹੈ ਜੀ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਜੀ। ਪਰਿਵਾਰਾਂ ਨੂੰ ਇਸ ਟਾਈਮ ਦੇ ਵਿਚਕਾਰ ਵਿਚਕਾਰ ਰਿਸ਼ਤੇ ਮੈਚ ਕਰਕੇ ਦਿੱਤੇ ਜਾਂਦੇ ਆ ਜੀ। ਜੇਕਰ ਕਿਸੇ ਪਰਿਵਾਰ ਨਾਲ ਕਾਲ ਤੇ ਸੰਪਰਕ ਨਹੀਂ ਹੋ ਰਿਹਾ, ਤਾਂ WhatsApp ਤੇ ਤੁਸੀਂ ਰਿਕਾਰਡਿੰਗ ਪਾ ਕੇ ਜ਼ਰੂਰ ਛੱਡ ਦਿਆ ਕਰੋ। ਅਸੀਂ ਹਰ ਇੱਕ ਮੈਸੇਜ ਦਾ ਜਵਾਬ ਦਿੰਨੇ ਆ, ਨਾਲ ਅਸੀਂ ਕਾਲ ਵੀ ਅਟੈਂਡ ਕਈ ਕਾਲ ਵੀ ਅਸੀਂ ਅਟੈਂਡ ਕਰਦੇ ਆਂਗੇ। ਜੇਕਰ ਅੱਗੇ ਪਿੱਛੇ ਨਹੀਂ ਕਾਲ ਅਟੈਂਡ ਹੁੰਦੀ, ਤਾਂ ਤੁਸੀਂ ਸਾਡੇ WhatsApp number ਤੇ ਜ਼ਰੂਰ ਜੀ ਰਿਸ਼ਤੇ ਦੀ ਫਾਈਲ ਨੰਬਰ ਲਿਖ ਕੇ ਭੇਜਿਆ ਕਰੋ, ਤਾਂ ਜੋ ਤੁਹਾਨੂੰ ਰਿਸ਼ਤਾ ਮੈਚ ਕਰਕੇ ਦੇ ਸਕੀਏ ਜੀ। ਬਾਕੀ ਅਸੀਂ ਆਪ ਪਰਿਵਾਰਾਂ ਨੂੰ ਭੇਜਦੇ ਹੁੰਦੇ ਆ ਰਿਸ਼ਤੇ ਵੀ ਤੁਸੀਂ ਆਹ ਦੇਖ ਲਓ, ਆਹ ਦੇਖ ਲਓ ਜੀ, ਮੈਚ ਕਰਕੇ ਦਿੰਨੇ ਹੁੰਦੇ ਆ ਜੀ ਰਿਸ਼ਤੇ। ਰਿਸ਼ਤਿਆਂ ਦੀ ਐਡ ਪਵਾਉਣ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, 78140 69420 ਵਾਲੇ ਨੰਬਰ ਤੇ। ਇਹੀ ਜਿਹੜਾ ਨੰਬਰ ਹੈ ਜੀ, ਚੈਨਲ ਤੇ ਵੀ ਇਹੀ ਆ, WhatsApp ਤੇ ਵੀ ਇਹੀ ਆ, ਕਾਲਿੰਗ ਤੇ ਵੀ ਇਹੀ ਆ। ਇੱਕੋ ਹੀ ਨੰਬਰ ਸਾਡੇ YouTube channel ਤੇ ਦਿੱਤਾ ਹੋਇਆ ਹੈਗਾ, ਕਦੋਂ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।